ਸੱਸ ਨੂੰ ਰਾਜੀ ਕੀ ਕਰੂਗਾ ਰਿੱਕੀ, ਠੀਕ ਆ?
ਸਹੀ ਆ।
ਵੀ ਵੀ ਤੇਰੇ ਖਰਚੇ ਤਾਂ ਇੰਨੇ ਜ਼ਿਆਦੇ ਨੇ, ਵੀ ਤੇਰੇ ਖਰਚੇ ਤੋਂ ਤਾਂ ਮੈਂ ਤੰਗ ਹੋ ਗਿਆ।
ਪਰ ਮੇਰੇ ਸੈਂਡਲ ਵਧੀਆ ਲੱਗੇ ਤੈਨੂੰ?
ਹਾਂਜੀ, ਸੋਹਣੇ ਆ।
ਹਨਾ, ਸ਼ਿਮਰ ਦੇ ਉੱਤੇ ਆਪਣੇ ਕੋਲ ਆਹ ਸੂਟ ਆ ਜਿਹੜਾ ਉਹ ਤਿਆਰ ਹੋਇਆ ਹੈਗਾ, ਠੀਕ ਆ, ਤੁਸੀਂ ਦੇਖ ਸਕਦੇ ਹੋ।
ਇੱਕ ਬੰਦਾ ਬੰਨਦਾ ਸੀ, ਉਹਨੂੰ ਪੁਲਿਸ ਨੇ ਚੱਕ ਲਿਆ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ, Mister and Missus Sibia Couple, ਠੀਕ ਹੈ। ਤੇ ਹੁਣ ਬਈ ਆਪਾਂ ਪਹਿਲਾਂ ਚਾਹ ਤੋਂ ਸ਼ੁਰੂਆਤ ਕਰ ਲਈਏ, ਠੀਕ ਆ। ਬਾਕੀ ਦੇ ਕੰਮ ਧੰਦੇ ਆ ਜਿਹੜੇ ਉਹ ਆਪਾਂ ਫਿਰ ਨਿਬੇੜਾਂਗੇ। ਤੇ ਅੱਜ ਮੈਂ ਤੁਹਾਨੂੰ ਕਾਫੀ ਸਾਰੀ ਕਲੈਕਸ਼ਨ ਵੀ ਦਿਖਾਉਣੀ ਆ ਸੂਟਾਂ ਦੀ, ਜਿਹੜੇ ਸੂਟ ਰੈਡੀ ਹੋਏ ਨੇ, ਠੀਕ ਹੈ। ਕਾਫੀ ਸਾਰੇ ਸੂਟ ਆਪਾਂ ਭੇਜੇ ਨੇ ਤੇ ਇੱਕ ਸਪੈਸ਼ਲ ਪਲਾਜੋ ਸੂਟ ਵੀ ਹੈ ਨਾ, ਤੇ ਬਾਕੀ ਦੋ ਤਿੰਨ ਡਿਜ਼ਾਈਨ ਹੋਰ ਹੈਂਡ ਵਰਕ ਦੇ, ਠੀਕ ਹੈ, ਮਸ਼ੀਨ ਵਰਕ ਦੇ, ਲੇਸਿਸ ਨਾਲ ਡਿਜ਼ਾਈਨ ਹੋਏ ਨੇ ਜਿਹੜੇ, ਉਹ ਸਾਰੇ ਰੈਡੀ ਨੇ ਤੇ ਅੱਜ ਉਹ ਤੁਹਾਨੂੰ ਆਪਾਂ ਦਿਖਾਵਾਂਗੇ। ਤਾਂ ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਆਪਣੇ ਬਲੌਗ ਦੇ ਨਾਲ, ਠੀਕ ਹੈ। ਤੇ ਪਲੀਜ਼ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਚਾਹੇ ਨਾ ਕਰੋ ਚੈਨਲ ਨੂੰ, ਠੀਕ ਹੈ, ਪਰ ਵੀਡੀਓ ਸ਼ੇਅਰ ਕਰ ਦਿਆ ਕਰੋ, ਠੀਕ ਹੈ ਬਈ।
ਵੀਰੇ ਕੁਛ।
ਵੀਰਪਾਲ, ਮੇਰੀ ਗੱਲ ਸੁਣ।
ਹਾਂਜੀ।
ਮੈਂ ਰਿੱਕੀ ਨੂੰ ਕਿਹਾ ਮੈਨੂੰ ਕੋਈ ਚੀਜ਼ ਦਵਾ ਦੇ ਬਾਜ਼ਾਰ ਚੋਂ, ਇਹਨੇ ਮੈਨੂੰ ਦਵਾਈ ਨਹੀਂ ਪਈ। ਇਹ ਕਹਿੰਦਾ ਵੀ ਵੀ ਤੇਰੇ ਖਰਚੇ ਤਾਂ ਇੰਨੇ ਜ਼ਿਆਦੇ ਨੇ, ਵੀ ਤੇਰੇ ਖਰਚੇ ਤੋਂ ਤਾਂ ਮੈਂ ਤੰਗ ਹੋ ਗਿਆ, ਵੀ ਇਦੂੰ ਚੰਗਾ ਤਾਂ ਮੈਂ ਵਿਆਹ ਨਾ ਕਰਾਉਂਦਾ।
ਅੱਛਾ।
ਫਿਰ ਮੈਂ ਇਹਨੂੰ ਕਿਹਾ ਮੈਂ ਇਹਨੂੰ ਕਿਹਾ ਮੰਮੀ, ਮੈਂ ਕਿਹਾ ਵੀ ਮੇਰੀ ਮੰਮੀ ਇਹਦਾ ਮਤਲਬ ਸਹੀ ਕਹਿੰਦੀ ਹੁੰਦੀ ਸੀ ਵੀ ਤੂੰ ਇਹਦੇ ਨਾਲ ਵਿਆਹ ਨਾ ਕਰਵਾ। ਇਹ ਫਿਰ ਮੈਨੂੰ ਕਹਿੰਦੇ ਵੀ ਅੱਛਾ, ਵੀ ਤੇਰੀ ਮੰਮੀ ਐ ਕਹਿੰਦੀ ਹੁੰਦੀ ਸੀ। ਕਹਿੰਦਾ ਮੈਂ ਵੀ ਭਲੀ ਮਾਨਸ ਔਰਤ ਨੂੰ ਕਹਿੰਦਾ ਗਾਲਾਂ ਕੱਢਦਾ ਰਿਹਾ, ਕਹਿੰਦਾ ਉਹ ਤਾਂ ਮੈਨੂੰ ਤੇਰੇ ਤੋਂ ਬਚਾਉਣਾ ਚਾਹੁੰਦੀ ਸੀ।
ਸਹੀ ਹੈ, ਸਹੀ ਹੈ।
ਸਾਨੂੰ ਆ ਗਈ ਨਾ, ਬਸ ਇੰਨਾ ਬਹੁਤ ਆ ਬਸ।
ਸਾਨੂੰ ਹਾਂ, ਸਾਨੂੰ ਉਹ ਵੀ ਪਤਾ ਲੱਗਦਾ, ਫੋਨ ਤੇ ਚਲਾਈ ਜਾਂਦੇ ਸੀਗੇ।
ਓ very good, very good Veerpal. ਬਾਕੀ ਗਾਇਸ ਤੁਸੀਂ ਦੱਸ ਦਿਓ, ਤੁਹਾਨੂੰ ਹਾਸੀ ਆਊਗੀ ਨਾ ਬਸ। ਬਾਕੀ ਸੁਣਾਉਣ ਦਾ ਗੱਲ ਸੀ, ਸੁਣਾਤੀ ਮੈਂ ਗੱਲ, ਸਿਰਫ ਇੰਨੀ ਕੁ ਗੱਲ ਸੀ।
ਹਾਂਜੀ।
ਹੱਸਣਾ ਹੱਸਣਾ।
ਸੁਣਨਾ।
ਨਹੀਂ ਹੱਸਣਾ ਨਾ ਹੱਸੋ, ਚੱਕੋ, ਮੰਮੀ ਨੇ ਕਹਿਤਾ, ਠੀਕ ਹੈ ਨਾ। ਬਸ ਆਪਾਂ ਦੇਖੋ ਮੀਆਂ ਬੀਬੀ ਰਾਜੀ ਕੀ ਕਰੂਗਾ ਕਾਜੀ, ਉਹ ਹੋ ਗਿਆ ਸੀ, ਸੱਸ ਨੂੰ ਰਾਜੀ ਕੀ ਕਰੂਗਾ ਰਿੱਕੀ, ਠੀਕ ਆ।
ਸਹੀ ਆ।
ਚਲੋ ਰਿੱਕੀ, ਤੁਸੀਂ ਖਾਓ ਆਲੂ ਦੀ ਟਿੱਕੀ, ਸਿੰਪਲ ਜੀ ਬਾਤ ਕਿ ਨਹੀਂ ਬਈ ਵੀਰਪਾਲ?
ਹਾਂ। ਹਾਂਜੀ, ਸਹੀ ਹੈ, ਸਹੀ ਆ।
ਬਸ।
ਫੋਨ ਤਾਂ ਚਲਾਈ ਜਾਂਦੇ, ਉਹਨਾਂ ਨੇ ਕਿਹੜਾ ਧਿਆਨ ਸੀ ਆਪਣੇ ਵਿੱਚ।
ਹਾਂ, ਹਰ ਵਕਤ ਬਸ ਕੰਮ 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 ਕੰਮ, ਹਨਾ ਵੀ ਮੰਮੀ? ਕਿਵੇਂ ਕਿਵੇਂ ਮੰਮੀ?
ਮੈਂ ਚੱਲ ਚੱਲੀ ਮੈਨੂੰ ਮੇਰੇ ਤਾਂ ਸੂਟ ਚ ਵੀ ਵਲ ਪੈ ਗਏ।
ਮੰਮੀ ਨੂੰ ਬਈ ਅਸੀਂ ਮੰਮੀ ਨੂੰ ਨਾ ਲਾਲਚ ਦੇ ਕੇ, ਸੈਂਡਲਾਂ ਦਾ ਲਾਲਚ ਦੇ ਕੇ ਮੰਮ- ਮੰਮੀ ਨੂੰ ਮੰਮੀ ਨੂੰ ਅਸੀਂ ਬਾਰਾਂ ਗਿਆਰਾਂ ਬਾਰਾਂ ਵਜੇ ਦਾ ਬੁਟੀਕ ਤੇ ਬਿਠਾ ਕੇ, ਮੰਮੀ ਦੀ ਭਤੀਜੀ ਕਹਿੰਦੀ ਜੁਝਾਰ ਨੂੰ ਲੈ ਕੇ ਆਇਓ, ਜੁਝਾਰ ਸੁੱਤਾ ਪਿਆ।
ਲਿਆ ਕੇ ਬਾਹਰ।
ਮੈਂ ਵੇਟ ਕਰ ਰਹੀ ਹਾਂ ਵੀ ਜੁਝਾਰ ਉੱਠੂ, ਫਿਰ ਮੰਮੀ ਨੂੰ ਛੱਡ ਕੇ ਆਵਾਂਗੇ।
ਵੀ ਜਦੋਂ ਜੁਝਾਰ ਉੱਠੂਗਾ।
ਮੰਮੀ ਕਹਿੰਦੀ ਮੇਰੇ ਤਾਂ ਸੂਟ 'ਚ ਵਲ ਪੈ ਗਏ, ਨਵੇਂ ਸੂਟ 'ਚ।
ਬਈ ਸਹੀ ਗੱਲ ਆ।
ਪੇਕਿਆਂ ਨੂੰ ਦਿਖਾਉਣਾ ਸੀ ਜਾ ਕੇ, ਹੈਂ ਨੂੰ ਦਿਖਾਉਣਾ ਸੀ ਜਾ ਕੇ, ਹੈਂ।
ਕਿਵੇਂ ਵੀਰ ਕਿਵੇਂ ਵੀਰਪਾਲ, ਮੇਰੇ ਸੈਂਡਲ ਵਧੀਆ ਲੱਗੇ ਤੈਨੂੰ?
ਹਾਂਜੀ, ਸੋਹਣੇ ਆ।
ਹਨਾ, ਵਧੀਆ ਬੁੜੀਆਂ ਵਾਲੇ ਹਨਾ।
ਹਾਂਜੀ।
ਮੰਮੀ ਨੂੰ ਓਨਾ ਟਾਈਮ ਨਹੀਂ ਵਧੀਆ ਲੱਗਣੇ ਜਿੰਨਾ ਟਾਈਮ ਮੰਮੀ ਘਰੇ ਜਾ ਕੇ ਸਾਡੇ ਡੈਡੀ ਨੂੰ ਨਹੀਂ ਦਿਖਾਉਂਦੀ ਵੀ ਸੈਂਡਲ ਵਧੀਆ। ਫੋਟੋ ਭੇਜ ਦੋ ਇਹ ਰਿੱਕੀ WhatsApp ਤੇ ਡੈਡੀ ਨੂੰ। ਰਿੱਕੀ
ਨਾ ਵੀ ਹੱਕ ਬਣਦਾ ਅੰਕਲ ਦੀ ਸੈਮ ਵਧੀਆ ਲਾਉਣ ਲੱਗਣੇ ਚਾਹੀਦੇ ਉਹਨਾਂ ਨੂੰ।
ਨਹੀਂ ਬਈ, ਇਹੀ ਤਾਂ ਚੀਜ਼ ਹੁੰਦੀ ਆ ਹਸਬੈਂਡ ਵਾਈਫ, ਹਸਬੈਂਡ ਵਾਈਫ ਦਾ ਹੀ ਹੁੰਦਾ।
ਇਹੀ ਤਾਂ ਪਿਆਰ ਹੈਗਾ।
ਵਾਈਫ ਨੂੰ ਹਸਬੈਂਡ ਨੂੰ ਦਿਖਾਉਣੇ ਚਾਹੀਦੇ ਆ, ਠੀਕ ਆ, ਚੀਜ਼ਾਂ ਵੀ ਵਧੀਆ ਲੱਗਦੇ ਨੇ।
ਉਹਨਾਂ ਨੂੰ ਵਧੀਆ ਲੱਗਣੇ।
ਇਹੀ ਅਸਲ
ਇੰਨੇ ਕੁ ਜੀ ਕੁੜੀਆਂ ਖੁਸ਼ ਹੋ ਜਾਂਦੀਆਂ ਨੇ ਬਸ।
ਹਨਾ, ਕੁੜੀਆਂ ਚਿੜੀਆਂ। ਮੰਮੀ ਦੇਖ ਲੈ ਬਸ
ਇੰਨੇ ਕੁ ਚ ਖੁਸ਼ ਹੋ ਜਾਂਦੀਆਂ ਜੇ ਕੋਈ ਕਹਿ ਦੇ ਵਧੀਆ ਲੱਗਦੀ ਵਧੀਆ ਬਸ ਬਸ ਫਿਰ ਤਾਂ ਪੈਰ ਨਹੀਂ ਥੱਲੇ ਲੱਗਦਾ।
ਬਸ।
ਲੈ ਤੇਰੀ
ਹਾਂਜੀ ਗਾਇਜ਼, ਇੱਕ ਸੂਟ ਆਪਣੇ ਕੋਲ ਆਹ ਵਾਲਾ ਰੈਡੀ ਹੋਇਆਗਾ। ਇਹ ਘੱਟੋ ਘੱਟ ਮੈਨੂੰ ਲੱਗਦਾ ਆਪਣੇ ਪੰਦਰਾਂ ਤੋਂ ਵੀਹ ਸੂਟ ਬਣ ਕੇ ਰੈਡੀ ਹੋ ਕੇ ਚਲੇ ਗਏ ਨੇ, ਠੀਕ ਹੈ। ਤੇ ਇਹ ਤੁਸੀਂ ਮੇਰੇ ਵੀਅਰ ਕੀਤਾ ਹੋਇਆ ਦੇਖਿਆ ਸੀਗਾ, ਬਹੁਤ ਹੀ ਸੋਹਣਾ ਜਿਹੜਾ ਹੈਗਾ ਇਹ ਸੂਟ ਤਿਆਰ ਹੋਇਆ ਸੀ। ਇਹਦੇ ਉੱਪਰ ਜਿਹੜਾ ਪ੍ਰੋਪਰ ਵਰਕ ਕੀਤਾ ਹੋਇਆ ਹੈਗਾ ਜੀ, ਉਹ ਹੈਗਾ ਮਸ਼ੀਨ ਵਰਕ, ਠੀਕ ਹੈ। ਬਟ ਤੁਹਾਨੂੰ ਲੱਗਦਾ ਨਹੀਂ ਹੋਣਾ, ਤੁਹਾਨੂੰ ਆਰੀ ਵਰਕ ਲੱਗੂਗਾ, ਬਟ ਆਪਣੇ ਮਸ਼ੀਨ ਵਰਕ ਦੇ ਵਿੱਚ ਸਫਾਈ ਹੋਈ ਇੰਨੀ ਆ ਕਿ ਇਹ ਆਰੀ ਵਰਕ ਲੱਗਦਾ ਹੁੰਦਾ, ਕਿਉਂਕਿ ਆਪਾਂ ਬਰੀਕ ਬਹੁਤ ਕਰਦੇ ਆ। ਤੇ ਆ ਰਹੀ ਇਹਦੀ ਬਾਟਮ ਬਈ, ਤੇ ਇਹਦੇ ਚਾਕਾਂ ਤੇ ਤੇ ਘੇਰੇ ਤੇ ਵੀ ਆਪਾਂ ਜਿਹੜਾ ਹੈਗਾ ਗਾ ਟਿਸ਼ੂ ਲਗਾਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਤੇ ਆ ਇਹਦੀ ਬਾਟਮ ਰਹੀ, ਠੀਕ ਹੈ। ਸਲਵਾਰ ਦੇ ਪੌਂਚੇ ਤੇ ਵੀ ਵਰਕ ਆ। ਤੇ ਆਹ ਵਾਲਾ ਇਹਦੇ ਨਾਲ ਸੈਮੀ ਔਰਗੈਂਜ਼ਾ ਦਾ ਦੁਪੱਟਾ ਤੇ ਉਹਦੇ ਆਪਾਂ ਫੋਰ ਸਾਈਡ ਲੇਸ ਦੀ ਜਿਹੜੀ ਹੈਗੀ ਆ ਡਿਜ਼ਾਈਨ ਕੀਤਾ ਹੈਗਾ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਰਹੀ ਗੱਲ ਫੈਬਰਿਕ ਦੀ, ਫੈਬਰਿਕ ਇਹਦੇ ਉੱਪਰ ਜਿਹੜਾ ਮੈਂ ਉਹ ਖਾਦੀ ਸਿਲਕ ਯੂਜ਼ ਕੀਤਾ ਹੋਇਆ, ਤੁਸੀਂ ਆਪਦੇ ਅਕੋਰਡਿੰਗ ਕੋਈ ਵੀ ਫੈਬਰਿਕ ਯੂਜ਼ ਕਰਵਾ ਸਕਦੇ ਹੋ, ਠੀਕ ਹੈ। ਤੇ ਕੋਈ ਵੀ ਕਲਰ ਕਸਟਮਾਈਜ਼ ਕਰਵਾ ਸਕਦੇ ਹੋ, ਐਨੀ ਦੁਪੱਟਾ, ਠੀਕ ਹੈ ਜੀ। ਇਹ ਆਪਾਂ ਕਰਨ ਲੱਗੇ ਹਾਂ ਅੱਜ ਡਿਸਪੈਚ। ਲਓ ਬਈ, ਇੱਕ ਆਪਣੇ ਕੋਲ ਆਹ ਵਾਲਾ ਸੂਟ ਆ, ਠੀਕ ਹੈ, ਇਹ ਦੇਖ ਸਕਦੇ ਹੋ ਤੁਸੀਂ। ਇਹ ਵੀ ਤੁਸੀਂ ਮੇਰੇ ਵੀਅਰ ਕੀਤਾ ਹੋਇਆ ਦੇਖਿਆ ਹੋਣਾ ਕੁੜਤਾ ਸੂਟ, ਜਦੋਂ ਮੈਂ ਪਵੀ ਨੂੰ ਮਿਲਣ ਗਈ ਸੀ ਉਦੋਂ ਪਾ ਕੇ ਗਈ ਸੀ। ਤੇ ਆਹ ਇਹਦੇ ਨਾਲ ਬਾਟਮ ਆ। ਇਹਦੇ ਨਾਲ ਦੇ ਵੀ ਆਲਮੋਸਟ ਸਾਡੇ ਸਾਰੇ ਸੂਟ ਸੇਲ ਹੋ ਚੁੱਕੇ ਆ। ਜਸਟ ਮੈਨੂੰ ਲੱਗਦਾ ਇੱਕ ਅੱਧਾ ਹੀ ਰਹਿੰਦਾ ਹੋਣਾ ਵੀਰਪਾਲ, ਇੱਕੋ ਹੀ ਹੋਣਾਗਾ, ਹੋਰ ਨਹੀਂ ਹੋਣੀ ਇਹਦੇ ਨਾਲ ਦੀ।
ਇੱਕ ਹੋਣਾ ਦੀਦੀ।
ਕਿਸੇ ਨੇ ਆਰਡਰ ਕਰਨਾ ਤਾਂ ਕਰ ਸਕਦੇ ਹੋ। ਪਿਓਰ ਕਾਟਨ ਤੇ ਬਣਿਆ ਹੋਇਆ ਹੈਗਾ ਇਹ ਸੂਟ ਵੀ। ਲਓ ਰਾਜੇ, ਇਹ ਕਿਰਨਜੀਤ ਦਾ ਗਾ, ਪੈਕ ਕਰ ਦਿਓ। ਇਹਨਾਂ ਨੂੰ ਦੁਪੱਟਾ ਲਿਆ ਦਿਓ। Then ਤੁਸੀਂ ਦੇਖ ਸਕਦੇ ਹੋ ਆਹ ਵਾਲਾ ਯੈਲੋ ਸੂਟ, ਠੀਕ ਆ। ਇਹ ਵੀ ਆਪਣਾ ਜਿਹੜਾ ਹੈਗਾ ਡਿਜ਼ਾਈਨ ਬਹੁਤ ਚੱਲਿਆ ਸੀਗਾ, ਬਹੁਤ ਜ਼ਿਆਦਾ। ਇਹ ਵੀ ਖਾਦੀ ਸਿਲਕ ਤੇ ਬਣਾਇਆ ਸੀ, ਬਟ ਇਹ ਵਾਲਾ ਆਪਾਂ ਬਣਾਇਆ ਹੈਗਾ ਹੁਣ ਦੇਖ ਕੇ ਖਾਦੀ ਕਾਟਨ ਤੇ, ਠੀਕ ਹੈ। ਇਹ ਤੇ ਵੀ ਮਸ਼ੀਨ ਵਰਕ ਆ, ਨੈਕ ਤੇ ਮਸ਼ੀਨ ਵਰਕ ਆ ਤੇ ਠੀਕ ਹੈ ਬਾਂਹ ਤੇ ਮਸ਼ੀਨ ਵਰਕ ਆ। ਕਾਫੀ ਸਾਰੀਆਂ ਕੁੜੀਆਂ ਕਨਫਿਊਜ਼ ਹੋ ਜਾਂਦੀਆਂ ਨੇ ਮੇਰੇ ਸੂਟ ਦੇਖ ਕੇ, ਉਹਨਾਂ ਨੂੰ ਲੱਗਦਾ ਹੁੰਦਾ ਵੀ ਕਿਤੇ ਦੀਦੀ ਇਹ ਵਾਲੇ ਸੂਟਾਂ ਤੇ ਪੇਂਟ ਕੀਤਾ ਗਾ। ਨਹੀਂ, ਸਾਡਾ ਵਰਕ ਹੀ ਇੰਨਾ ਸੋਹਣਾ ਕੀਤਾ ਹੁੰਦਾ ਕਿ ਸਾਹਮਣੇ ਵਾਲੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਇਹ ਮਸ਼ੀਨ ਵਰਕ ਆ, ਪੇਂਟ ਆ ਜਾਂ ਆਰੀ ਵਰਕ ਆ, ਠੀਕ ਹੈ ਜੀ। ਇਹ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ। ਇਹਦੇ ਆਪਾਂ ਸਲਵਾਰ ਦੇ ਉੱਤੇ ਡਿਜ਼ਾਈਨਿੰਗ ਕੀਤੀ ਸੀਗੀ, ਵੀਵਿੰਗ ਕੀਤੀ ਸੀ, ਦੇਖ ਸਕਦੇ ਹੋ। ਪ੍ਰੋਪਰ ਆਪਾਂ ਇਹ 'ਤੇ ਜਿਹੜੀ ਹੈਗੀ ਆ ਪਾਈਪਿੰਗ ਕੱਢੀ ਸੀਗੀ, ਠੀਕ ਹੈ। ਤੇ ਚਾਕਾਂ ਤੇ ਵੀ ਅੱਗੇ ਪਿੱਛੇ ਆਪਾਂ ਪਾਈਪਿੰਗ ਨਾਲ ਡਿਜ਼ਾਈਨ ਕੀਤਾ ਸੀਗਾ। ਤੇ ਇਹਦੇ ਨਾਲ ਦੁਪੱਟਾ ਸੀ, ਦੁਪੱਟੇ ਤੇ ਬਹੁਤ ਸੋਹਣੀ ਲੇਸ ਕੱਢੀ ਸੀ ਆਪਾਂ ਫੋਰ ਸਾਈਡ, ਠੀਕ ਹੈ। ਕੋਟਾ ਡੋਰੀਏ ਦਾ ਦੁਪੱਟਾ ਗਾ। ਇਹ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਹੁਣ ਇਹ ਕਾਟਨ ਤੇ ਬਣਿਆ ਗਾ, ਠੀਕ ਹੈ। ਤੇ ਗਰਮੀਆਂ ਵਾਸਤੇ ਕੋਈ ਵੀ colour, light colour, dark colour, ਜਿੱਦਾਂ ਦਾ ਵੀ ਤੁਹਾਨੂੰ ਅੱਛਾ ਲੱਗਦਾ ਉਦਾਂ ਦਾ ਕਰਵਾ ਸਕਦੇ ਹੋ। ਇਹਨੂੰ ਵੀ ਕਰ ਦਿਓ ਪੁੱਤਰ, ਅਮਨ ਦਾ ਸੂਟ।
ਨੈਕਸਟ ਆਪਾਂ ਇੱਕ ਸੂਟ ਆਹ ਵਾਲਾ ਡਿਸਪੈਚ ਕਰ ਰਹੇ ਹਾਂ। ਇਹ ਵਿਸਕੋਸ ਜਾਰਜਟ ਤੇ ਸੀਗਾ, ਠੀਕ ਆ। ਤੇ ਇਹ ਹੁਣ ਵੀ ਕੁੜੀਆਂ ਡਿਮਾਂਡ ਕਰ ਰਹੀਆਂ ਨੇ ਮੈਨੂੰ ਵੀ ਦੀਦੀ ਪਲੀਜ਼ ਜੇ ਇਦਾਂ ਦਾ ਕੋਈ ਸੂਟ ਆਊਗਾ। ਲੇਸਸ ਨਾਲ ਹੋਰ ਵੀ ਸੂਟ ਦੀ ਜਿਹੜੀ ਆਪਾਂ ਡਿਜ਼ਾਈਨਿੰਗ ਉਹ ਹੋਈ ਜਾਂਦੀ ਹੈ ਵੀਰੇ, ਜਿੱਦਾਂ ਜਿੱਦਾਂ ਡਿਜ਼ਾਈਨ ਹੋਈ ਜਾਣਗੇ ਤੁਹਾਡੇ ਤੁਹਾਨੂੰ ਆਪਾਂ ਫੋਟੋਜ਼ ਵੀਡੀਓ ਸ਼ੇਅਰ ਕਰੀ ਜਾਵਾਂਗੇ, ਠੀਕ ਹੈ। ਇਹ ਵੀ ਆਪਾਂ ਡਿਸਪੈਚ ਕਰ ਰਹੇ ਹਾਂ। ਪਸੰਦ ਕਰ ਸ਼ਿਮਰ ਦੇ ਉੱਤੇ ਆਪਣੇ ਕੋਲ ਆਹ ਸੂਟ ਆ ਜਿਹੜਾ ਉਹ ਤਿਆਰ ਹੋਇਆ ਹੈਗਾ, ਠੀਕ ਆ, ਤੁਸੀਂ ਦੇਖ ਸਕਦੇ ਹੋ। ਹੈਂਡ ਵਰਕ ਆ ਸਾਰਾ ਨੈਕ ਤੇ, ਬਾਹਾਂ ਤੇ, ਚਾਕਾਂ ਤੇ, ਠੀਕ ਹੈ। ਤੇ ਨਾਲ ਇਹਦੇ ਪਿਓਰ ਕਰੇਪ ਦੀ ਸਲਵਾਰ ਆ ਤੇ ਸਲਵਾਰ ਤੇ ਵੀ ਪ੍ਰੋਪਰ ਹੈਂਡ ਵਰਕ ਹੈ, ਠੀਕ ਹੈ। ਤੇ ਨਾਲ ਇਹਦੇ ਚੁੰਨੀ ਆ ਪਿਓਰ ਔਰਗੈਂਜ਼ਾ ਦੀ ਤੇ ਚੁੰਨੀ ਦੇ ਵਿੱਚ ਸਾਰੀ ਚ ਹੈਂਡ ਵਰਕ। ਕਿਸੇ ਨੇ ਵੀ ਇਹ ਵਾਲਾ ਸੂਟ ਆਰਡਰ ਕਰਨਾ, ਕਿਸੇ ਵੀ ਕਲਰ ਤੇ ਤੁਸੀਂ ਕੰਟਰਾਸਟ ਕਰਵਾ ਕੇ ਆਰਡਰ ਕਰ ਸਕਦੇ ਹੋ, ਠੀਕ ਹੈ ਜੀ। ਲੈ ਵੀਰਪਾਲ ਇਹਦੀ ਬਈ ਇੱਕ ਸੂਟ ਆਪਣਾ ਆਹ ਵਾਲਾ ਰੈਡੀ ਹੋਇਆ, ਠੀਕ ਆ। ਲੇਸ ਲਗਾਈ ਹੋਈ ਹੈ, ਨੀਚੇ ਆਪਾਂ ਪੈਚ ਲਗਾਇਆ ਸਲਵਾਰ ਨਾਲ ਦਾ, ਗਲੇ ਤੇ ਆਹ ਵਾਲੀ ਡਿਜ਼ਾਈਨਿੰਗ ਕੀਤੀ ਆ ਤੇ ਇਹਦੇ ਨਾਲ ਸਲਵਾਰ ਆ ਜਿਹੜੀ ਉਹ ਵਰਕ ਕੀਤਾ ਹੋਇਆ ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਵਾਲਾ ਵਰਕ ਕੀਤਾ ਹੋਇਆ ਆਪਾਂ ਸਲਵਾਰ ਤੇ, ਬਹੁਤ ਸੋਹਣਾ। ਨਾਲ ਆਹ ਵਾਲਾ ਹੈਗਾ ਇਹਦੇ ਨਾਲ ਦੁਪੱਟਾ ਡਬਲ ਡਾਈ ਤੇ ਉੱਪਰ ਆਪਾਂ ਲੇਸ ਲਗਾਈ ਹੈ। ਇਹ ਤੁਸੀਂ ਜੇ ਰੈਡੀ ਕਰਵਾਉਣਾ, ਹੋਰ ਪ੍ਰਿੰਟ ਪਏ ਆ ਇਹਦੇ ਵਿੱਚ, ਕਰਵਾ ਸਕਦੇ ਹੋ, ਠੀਕ ਹੈ ਜੀ। ਆਪਣੇ ਸਾਰੇ ਡਿਸਪੈਚ ਹੋ ਗਏ ਸੂਟ, ਹੁਣ ਆਪਾਂ ਇਹਨਾਂ ਨੂੰ ਪੋਲੀਥੀਨ ਚ ਪਾ ਦਈਏ। ਹਾਂਜੀ ਗਾਈਸ, ਤੇ ਆਪਾਂ ਬੈਠ ਚੁੱਕੇ ਹਾਂ ਗੱਡੀ ਦੇ ਵਿੱਚ। ਜਿਹੜੇ ਪਾਰਸਲ ਕਰਨੇ ਸੀ ਆਪਾਂ ਕਰਤੇ, ਡਿਸਪੈਚ ਵਾਲੀ ਵੀਡੀਓ ਬਣਾਉਣੀ ਸੀ ਆਪਾਂ ਬਣਾ ਲਈ, ਠੀਕ ਹੈ। ਤੇ ਇੱਧਰ ਜੁਝਾਰ ਸਿੰਘ ਜੀ ਤੇ ਇਹ ਆਪਦਾ ਖੇਡੀ ਜਾਂਦੇ ਨੇ, ਠੀਕ ਹੈ। Jujhar no baby no no no, ਐ ਨਹੀਂ ਕਰਨਾ, ਇਹ ਨਹੀਂ ਕਰਨਾ। ਸਕੂਟਰ ਦੇ ਉੱਤੇ ਪਈ ਆ। ਲਓ ਬਈ, ਰਣਵਿੰਦਰ ਸਿੰਘ ਜੀ ਹੋ ਗਏ ਸੀਗੇ ਆਪਣੇ ਨਾਲ ਨਾਰਾਜ਼। ਮੈਂ ਉਹਨਾਂ ਨੂੰ ਕਿਹਾ ਵੀ ਸਕੂਟਰੀ ਅੰਦਰ ਨਹੀਂ ਲਾ ਕੇ ਆਈ, ਤੁਸੀਂ ਐਂ ਭੱਜਿਆ ਆਏ, ਕਿਉਂਕਿ ਸਕੂਟਰੀ ਖੜੀ ਸੀ ਉਹ ਬਾਹਰ। ਤੇ ਮੈਨੂੰ ਕਹਿੰਦੇ ਵੀ ਮੈਂ ਤੁਹਾਡੇ ਵਾਸਤੇ ਏਸੀ ਛੱਡਣ ਆਇਆ ਸੀਗਾ ਗੱਡੀ ਦਾ। ਕਹਿੰਦੇ ਉਹੀ ਭੌਂਕੀ ਜਾਂਦੀ ਆ। ਕਹਿੰਦੇ ਮਨਪ੍ਰੀਤ ਪਹਿਲਾਂ ਪਤਾ ਤਾਂ ਕਰ ਲੈ ਵੀ ਗੱਲ ਕੀ ਆ, ਗੱਲ ਕੀ ਹੈ। ਵੇ ਚੰਗੀ ਨਹੀਂ ਓ ਕੀਤੀ ਮੇਰੇ ਨਾਲ।
ਆ ਕੀ ਹਾਲ ਤੇਰਾ ਯਾਰ ਨੇ?
ਹਾਂਜੀ,
ਚੱਲੀਏ
ਚੰਗੀ ਭਲੀ ਕੁੜੀ ਦਾ ਜਲੂਸ ਕੱਢ ਕੇ ਰੱਖ,
ਹੈ ਓਏ ਹੈ
ਬਾਲੇ ਭੈੜੇ ਫੜ ਕੇ ਪੱਟੇ।
ਕਹਿੰਦੇ।
ਬਈ ਮਿੱਤਰੋ, ਕਹਿੰਦੇ ਲੈ ਕੇ ਤੋਰੀਆਂ ਕੱਚੀਆਂ ਕੱਚੀਆਂ, ਹੁਣ ਚੱਲੇ ਨੇ ਸੱਜਣ ਮਿੱਤਰ ਪਿਆਰੇ ਘੁੰਸ ਵਾਲੇ ਰਾਹ ਨੂੰ, ਕਿਉਂਕਿ ਮੰਮੀ ਜੀ ਨੂੰ ਛੱਡਿਆ ਈ ਪੇਕੇ ਘਰੇ।
ਹਾਂ ਹਾਂ, ਚਲੋ ਲਾਉਣ ਦੇ ਦੋ ਤਿੰਨ ਦਿਨ।
ਮੈਂ ਕਹਿਣੀ ਆਪਾਂ ਪਿੱਛੋਂ ਫੋਨ ਕਰਦੇ ਹੀ ਨਹੀਂ, ਚਾਹੇ ਆਪਣਾ ਜਮਾ ਜੀ ਨਾ ਲੱਗੇ, ਜੀ ਤਾਂ ਲੱਗਦਾ ਨਹੀਂ ਸਾਡਾ ਮੰਮੀ ਵੀ ਨਾ, ਜਮੀ ਘਰ ਸੁੰਨਾ ਸੁੰਨਾ ਹੋ ਜਾਂਦਾ ਨਾ।
ਹੂੰ ਹੂੰ ਹੋਰ।
ਚਲੋ ਬਈ, ਹੁਣ ਆਪਾਂ ਚੱਲੇ ਆਂ ਘਰ।
ਉਹ ਤੇਰੀ ਕਲਾਇੰਟ ਜਾਂਦੀ।
ਲਓ ਬਈ, ਆਪਾਂ ਸਬਜ਼ੀ ਪਾਣੀ ਬਣਾ ਕੇ, ਠੀਕ ਆ, ਸਾਰਾ ਕੰਮ ਨਿਬੇੜ ਕੇ ਤੇ ਉਧਰ ਜੁਝਾਰ ਕਹਿੰਦਾ ਮੈਂ ਬਾਹਰ ਜਾਣਾ ਗਾ ਦਾਦਾ ਜੀ ਨਾਲ। ਉਹ ਖੇਡ ਕੇ ਹਟਿਆ, ਦੇਖੋ ਉਹਨੇ ਕੀ ਖਲਾਰਾ ਪਾਇਆਗਾ ਘਰੇ ਦੇਖੋ। ਹੁਣ ਬਸ ਮੈਂ ਮਸ਼ੀਨ 'ਚ ਕੱਪੜੇ ਪਾਏ ਸੀਗੇ, ਮੈਂ ਕਿਹਾ ਚਲੋ ਤੜਕੇ ਫਿਰ ਲੇਟ ਹੋ ਜਾਂਦੇ ਆ ਕੰਮ ਵਾਸਤੇ, ਵੀ ਹੁਣ ਧੋ ਦਿੰਦੇ ਆ ਚਾਰ ਕੱਪੜੇ ਜਿਹੜੇ ਹੈਗੇ ਆ ਸੁੱਕਣ ਵਾਲੇ 'ਚ ਪਾ ਤੇ, ਜਦੋਂ ਨੂੰ ਸੁੱਕਦੇ ਆ ਫਿਰ ਆਪਾਂ ਸੁੱਕਣੇ ਪਾ ਕੇ ਸੋਚਿਆਗਾ ਵੀ ਥੋੜ੍ਹਾ ਜਿਹਾ ਕੰਮ ਆ ਵੀ ਆਪਾਂ ਤਪੇ ਕੰਮ ਨਿਬੇੜ ਆਈਏ। ਉਧਰ ਜੋ ਜੁਝਾਰ ਆਪਣੇ ਦਾਦਾ ਜੀ ਨੂੰ ਤੰਗ ਕਰੀ ਜਾਂਦਾ। ਲੋ ਬਈ, ਤਪੇ ਦੇ ਆਪਾਂ ਕੰਮ ਕਰਨ ਆਏ ਸੀਗੇ ਤਪੇ, ਸਾਰੇ ਕੰਮ ਆਪਣੇ ਹੋ ਗਏ ਆ, ਠੀਕ ਹੈ। ਤੇ ਹੁਣ ਆਪਾਂ ਜਾਂਦੇ ਆ ਵਾਪਸ ਘਰ ਨੂੰ। ਇੱਕ ਕੁਲਫੀ ਆਈਸਕ੍ਰੀਮ ਖਾ ਕੇ, ਉਹ ਖਾਏ ਬਿਨਾਂ ਮੈਂ ਰਹਿ ਨਹੀਂ ਸਕਦੀ। ਜੇ ਮਿਲ ਗਈ ਤਾਂ, ਜੇ ਘਰ ਵਾਲੇ ਨੇ ਦਵਾਤੀ ਠੀਕ ਆ, ਨਹੀਂ ਇਹਨਾਂ ਦੀ ਮਰਜ਼ੀ ਆ ਬਈ, ਕਿਉਂਕਿ ਇਹਨਾਂ ਦੇ ਹੁਕਮ ਬਿਨਾਂ ਤਾਂ ਪੱਤਾ ਵੀ ਨਹੀਂ ਨਾ ਹਿਲ ਸਕਦਾ, ਹੈ ਨਾ ਰਿੱਕੀ? ਹੂੰ ਚਲੋ ਹੁਣ ਆਪਾਂ ਚੱਲਦੇ ਆਂ ਤੇ ਮਿਲਦੇ ਆਂ ਤੁਹਾਨੂੰ ਬਾਅਦ ਚ। ਲਓ ਬਈ ਗਾਇਸ, ਤੇ ਆਪਾਂ ਠੀਕ ਆ ਹੁਣ ਹੋ ਰਹੇ ਆ ਰੈਡੀ ਬੁਟੀਕ ਤੇ ਜਾਣ ਵਾਸਤੇ। ਤੇ ਮੈਂ ਅੱਜ ਪਾਇਆ ਹੈਗਾ ਪਲਾਜੋ ਸੂਟ, ਤੇ ਪਲਾਜੋ ਦੀ ਫੁੱਲ ਲੁੱਕ ਤੁਹਾਨੂੰ ਦਿਖਾ ਦਿੰਦੇ ਆ। ਆਹ ਵਾਲਾ ਪਲਾਜੋ ਆ, ਆਹ ਵਾਲੀ ਇੱਥੇ ਡਿਜ਼ਾਈਨਿੰਗ ਕੀਤੀ ਹੋਈ ਹੈ, ਠੀਕ ਹੈ। ਪਲਾਜੋ ਦੇ ਨੀਚੇ ਸੂਟ ਨਾਲ ਦਾ ਕੱਪੜਾ ਲਗਾ ਕੇ ਤੇ ਨਾਲ ਮੈਂ ਚੱਪਲ ਮੈਚਿੰਗ ਪਾ ਲਈ, ਤੇ ਆਹ ਵਾਲੀ ਸ਼ਰਟ ਆ, ਤੇ ਆਹ ਤੁਸੀਂ ਦੇਖ ਸਕਦੇ ਹੋ ਨੈਕ ਤੇ ਡਿਜ਼ਾਈਨਿੰਗ ਆ ਤੇ ਸੇਮ ਆਪਾਂ ਬਾਹਾਂ ਤੇ ਡਿਜ਼ਾਈਨਿੰਗ ਰੱਖੀ ਆ। ਇਹਦੇ ਨਾਲ ਮੈਂ ਦੁਪੱਟਾ ਨਹੀਂ ਲਿਆ because ਇਹ ਮੈਂ ਵਿਦਆਊਟ ਦੁਪੱਟਾ ਰੱਖਿਆ ਸੀਗਾ, ਠੀਕ ਹੈ। ਤੇ ਇਹਦੇ ਵਿੱਚ ਲਾਈਨਿੰਗ ਲੱਗੀ ਹੋਈ ਹੈ ਸੂਟ ਦੇ ਵਿੱਚ, ਬਟ ਪਲਾਜ਼ੋ ਦੇ ਵਿੱਚ ਲਾਈਨਿੰਗ ਨਹੀਂ ਲਗਾਈ। ਸੂਟ ਦੇ ਵਿੱਚ ਤਾਂ ਲਗਾਈ ਕਿਉਂਕਿ ਪਿਓਰ ਕਾਟਨ ਦਾ ਕੱਪੜਾ ਸੀਗਾ ਤੇ ਹੈਗਾ ਵੀ ਥੋੜ੍ਹਾ ਜਿਹਾ ਪਤਲਾ ਸੀਗਾ ਤੇ ਵਿਜੀਬਲ ਸੀਗਾ, ਤਾਂ ਕਰਕੇ ਆਪਾਂ ਇਹਦੇ ਵਿੱਚ ਕਾਟਨ ਦੀ ਲਾਈਨਿੰਗ ਆ ਜਿਹੜੀ ਉਹ ਲਗਾਤੀ ਹੈ। ਤੇ ਹੁਣ ਆਪਾਂ ਹੋ ਰਹੇ ਹਾਂ ਰੈਡੀ, ਤੇ ਸਾਰਿਆਂ ਜਾਣਿਆਂ ਨੂੰ ਆਇਆ ਹੋਇਆ ਪਿਆ ਗਾ ਵੀ ਮਨਪ੍ਰੀਤ ਦਾ ਫੇਸ ਸਾਫ਼ ਹੋ ਗਿਆ ਬਹੁਤ ਅੱਗੇ ਨਾਲੋਂ, ਇਹ ਕੀ ਰਾਜ ਆ ਵੀ ਸਾਡਾ ਵੀ ਜਲਦੀ ਜਲਦੀ ਹੋ ਜੇ। ਕੋਈ ਰਾਜ ਨਹੀਂ, ਕੇਅਰ ਕਰਨੀ ਪੈਂਦੀ ਹੈ। ਤੁਹਾਨੂੰ ਪਤਾ ਮੈਂ ਰਿਪੋਰਟਸ ਕਰਵਾਈਆਂ ਸੀਗੀਆਂ, ਉਹਦੇ ਵਿੱਚ ਕਾਫੀ ਜ਼ਿਆਦਾ ਪ੍ਰੋਬਲਮਸ ਆਈਆਂ ਸੀਗੀਆਂ, because ਮੈਨੂੰ ਵਿਟਾਮਿਨ ਡੀ ਥ੍ਰੀ ਦੀ ਘਾਟ ਸੀਗੀ ਬਈ ਇੱਕ ਤਾਂ ਹਨਾ, ਤੇ ਬੀ ਟਵੈਲਵ, ਤੇ ਇੱਕ ਮੇਰੇ 'ਚ ਖੂਨ ਬਹੁਤ ਘੱਟ ਸੀਗਾ, ਠੀਕ ਹੈ। ਤਾਂ ਉਹਦੇ ਕਰਕੇ ਜਿਹੜਾ ਹੈਗਾ ਗਾ ਫੇਸ 'ਤੇ ਜਿਹੜੀ ਬਲੈਮਿਸ਼ ਸੀਗੀ ਉਹ ਬਹੁਤ ਡਾਰਕ ਹੋ ਰਹੀ ਸੀ, because ਮੈਨੂੰ ਡਾਕਟਰ ਨੇ ਇਹੀ ਕਿਹਾ ਸੀਗਾ ਵੀ ਰੀਜ਼ਨ ਇਹੀ ਹੋ ਸਕਦਾ because ਤੁਹਾਡੀ ਹਲੇ ਮਤਲਬ ਕਿ ਬੇਬੀ ਹੋ ਕੇ ਹਟਿਆ, ਠੀਕ ਹੈ, ਪ੍ਰੈਗਨੈਂਸੀ ਤੋਂ ਬਾਅਦ, ਡਿਲੀਵਰੀ ਤੋਂ ਬਾਅਦ ਜਦੋਂ ਨਾ ਆਪਾਂ ਇੱਕ ਵਾਰ ਛੇ ਸੱਤ ਮਹੀਨੇ, ਕਿਉਂਕਿ ਜੁਝਾਰ ਬਿਮਾਰ ਹੋ ਗਿਆ ਸੀ ਤਾਂ ਕਰਕੇ ਮੈਂ ਬਹੁਤ ਉਲਝ ਗਈ। ਉਹਦੇ ਦੌਰਾਨ ਨਾ ਤਾਂ ਮੇਰੇ ਤੋਂ ਆਪਦੀ ਕੇਅਰ ਹੋਈ ਆ, ਨਾ ਸਕਿਨ ਦੀ ਕੇਅਰ ਹੋਈ ਆ। ਤਾਂ ਉਸ ਅਕੋਰਡਿੰਗ ਮੈਨੂੰ ਜਿਵੇਂ ਸਹੀ ਜਿਹਾ ਲੱਗਿਆ ਬਸ ਮੈਂ ਉਵੇਂ ਕਰੀ ਗਈ, ਬਟ ਮੈਂ ਇਹ ਨਹੀਂ ਦੇਖਿਆ ਵੀ ਮੈਂ ਟੈਸਟ ਵਗੈਰਾ ਕਰਵਾ ਲਾਂ, ਕਿਉਂਕਿ ਇੱਕ ਕੁੜੀ ਦੀ ਬਾਡੀ ਦੇ ਵਿੱਚ ਬਹੁਤ ਘਾਟਾਂ ਜਿਹੜੀਆਂ ਹੈਗੀਆਂ ਨੇ ਉਹ ਆ ਜਾਂਦੀਆਂ ਨੇ ਡਿਲੀਵਰੀ ਤੋਂ ਬਾਅਦ। ਉਹਦੇ ਕਰਕੇ ਜਿਹੜੇ ਮੇਰੇ ਫੇਸ 'ਤੇ ਬਲੈਮਿਸ਼ ਵਗੈਰਾ ਸੀਗੀਆਂ, ਠੀਕ ਹੈ, ਪ੍ਰੋਬਲਮਸ ਸੀਗੀਆਂ, ਉਹ ਤਾਂ ਕਰਕੇ ਬਈ ਦਿਖਾਈ ਦੇਣ ਲੱਗ ਗਈਆਂ ਸੀਗੀਆਂ। ਤੁਹਾਡੇ ਵੀ ਪਹਿਲਾਂ ਤੁਸੀਂ ਟੈਸਟ ਕਰਵਾਓ ਪਲੀਜ਼, ਠੀਕ ਹੈ, ਫਿਰ ਪਤਾ ਲੱਗੂਗਾ ਵੀ ਕਿਸ ਘਾਟ ਕਾਰਨ ਹੋਈਆਂ ਨੇ। ਫਿਰ ਮੈਂ ਤੁਹਾਨੂੰ ਡਾਈਟ ਦੱਸ ਦੂੰਗੀ ਵੀ ਕਿਹੜੀ ਘਾਟ ਕਰਕੇ। ਜਿਵੇਂ ਹੁਣ ਮੈਂ ਅੱਛੀ ਡਾਈਟ ਲੈਣੀ ਸਟਾਰਟ ਕੀਤੀ ਆ, ਠੀਕ ਆ, ਸਨਸੇਫ ਆ ਜਿਹੜਾ ਉਹ ਮੈਂ ਲਗਾਉਣਾ ਹੀ ਲਗਾਉਣਾ ਛੇ ਛੇ ਘੰਟਿਆਂ ਬਾਅਦ। ਉਹ ਮੈਨੂੰ ਡਾਕਟਰ ਨੇ ਰੈਕਮੈਂਡ ਕੀਤਾ ਹੋਇਆ, ਬਹੁਤ ਵਧੀਆ ਸਨਸੇਫ ਆ, ਠੀਕ ਹੈ। ਅਤੇ ਕੁਛ ਕੁ ਮੈਡੀਸਨ ਵੀ ਹੈਗੀ ਆ ਜਿਹੜੀ ਮੈਂ ਯੂਜ਼ ਕਰ ਰਹੀ ਹਾਂ ਥੋੜ੍ਹੀ ਥੋੜ੍ਹੀ, ਅਤੇ ਤਾਂ ਜੋ ਜਲਦੀ ਤੋਂ ਜਲਦੀ ਉਹਦੇ ਨਾਲ ਕਵਰ ਹੋ ਜੇ। ਸਨਸੇਫ ਮੈਂ ਤੁਹਾਨੂੰ ਦੱਸ ਨਹੀਂ ਸਕਦੀ because ਤੁਸੀਂ ਇਹ ਸਕਿੰਨ ਦੇ ਅਕੋਰਡਿੰਗ ਦਿੱਤਾ ਹੋਇਆਗਾ ਅਤੇ ਡਾਕਟਰ ਨੇ ਸਪੈਸ਼ਲ ਕਿਹਾ ਹੋਇਆਗਾ ਵੀ ਇਹ ਹਰ ਇੱਕ ਬੰਦਾ ਨਹੀਂ ਯੂਜ਼ ਕਰ ਸਕਦਾ, ਹਰ ਇੱਕ ਕੁੜੀ ਨਹੀਂ ਯੂਜ਼ ਕਰ ਸਕਦੀ, ਤਾਂ ਕਰਕੇ। ਅਤੇ ਹੁਣ ਮੈਂ ਫੇਸ ਦੇ ਉੱਪਰ ਕੁਛ ਵੀ ਨਹੀਂ ਲਗਾਇਆ। ਤੁਹਾਨੂੰ ਪਤਾ ਵੀ ਮੈਂ ਮੇਕਅਪ ਬਹੁਤ ਘੱਟ ਕਰਦੀ ਹੁੰਦੀ ਹਾਂ ਬਾਈ, ਹੈ ਨਾ, ਕਿਉਂਕਿ ਮੈਨੂੰ ਨੈਚੁਰਲ ਜਿਹਾ ਰਹਿਣਾ ਜ਼ਿਆਦਾ ਵਧੀਆ ਲੱਗਦਾ ਹੁੰਦਾ। ਅਤੇ ਡੇਲੀ ਬੇਸਿਸ 'ਤੇ ਜੋ ਵੀ ਚੀਜ਼ ਹੁੰਦੀ ਆ ਕੇਅਰ ਜ਼ਰੂਰ ਆਪਾਂ ਮਾਰਨਿੰਗ ਸਕਿਨ ਕੇਅਰ ਰੂਟੀਨ ਜ਼ਰੂਰ ਕਰਦੀ ਹਾਂ ਮੈਂ, ਠੀਕ ਹੈ, ਕਿਉਂਕਿ ਸਨਸੇਫ ਲਗਾਉਣਾ, ਫੇਸ ਵਾਸ਼ ਕਰਨਾ, ਇਸ ਤੋਂ ਬਾਅਦ ਲਿਪ ਬਾਮ ਲਗਾਉਣੀ, ਠੀਕ ਆ, ਮਸਕਾਰਾ ਲਗਾਉਣਾ, ਇਹ ਮੇਕਅਪ ਦੇ ਵਿੱਚ ਨਹੀਂ ਆਉਂਦਾ, ਇਹ ਤਾਂ ਨੋਰਮਲ ਚੀਜ਼ਾਂ ਨੇ। ਮੇਕਅਪ ਜਦੋਂ ਵੀ ਕਰਦੀ ਹੁੰਦੀ ਹਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਹਾਂ, ਤਾਂ ਆਪਾਂ ਮੇਕਅਪ ਕੋਈ ਨਹੀਂ ਕਰਨਾ। ਸਨਸੇਫ ਆਪਾਂ ਫੇਸ ਦੇ ਉੱਪਰ ਪ੍ਰੋਪਰ ਚੰਗੇ ਤਰੀਕੇ ਨਾਲ ਲਗਾ ਲਿਆ, ਬਸ ਹੁਣ ਆਪਾਂ ਲਿਪ ਬਾਮ ਲਗਾਉਣੀ ਆ, ਠੀਕ ਆ, ਉਹ ਲਗਾ ਕੇ ਸਮਾਨ ਚੱਕ ਕੇ ਨੀਚੇ ਚੱਲਦੇ ਹਾਂ ਆਪਾਂ ਜੁਝਾਰ ਕੋਲੇ, ਕਿਉਂਕਿ ਰਿੱਕੀ ਹੋ ਰਹੇ ਨੇ ਰੈਡੀ।
ਹੁਣ ਟੀਵੀ ਦੇਖਣ ਦੀ ਹੋਈ ਪਈ ਆ। ਜੁਝਾਰ, ਆ ਕੀ ਕੀਤਾ ਓਏ? ਇੰਨੀਆਂ ਖੇਡਾਂ। ਚਲੋ ਨਹੀਂ ਨਹੀਂ ਕਰਵਾਈਏ ਤੁਹਾਨੂੰ।
ਜੁਝਾਰ ਸਿੰਘ ਜੀ ਨੂੰ ਵੀ ਰੈਡੀ ਕਰਤਾ ਤੇ ਰਣਵਿੰਦਰ ਸਿੰਘ ਜੀ ਵੀ ਰੈਡੀ ਹੋ ਗਏ ਨੇ ਤੇ ਆਪਾਂ ਵੀ ਰੈਡੀ ਆ। ਆਪਾਂ ਰੱਖਣ ਜਾ ਰਹੇ ਹਾਂ ਹੁਣ ਸਮਾਨ ਗੱਡੀ 'ਚ, ਫਿਰ ਚੱਲਾਂਗੇ ਸਿੱਧਾ ਬੁਟੀਕ ਤੇ।
ਯਾਰ ਮੈਨੂੰ ਐ ਦੱਸੋ ਵੀ ਮੁੱਛਾਂ ਮਾਛਾਂ ਬੰਨ੍ਹਦਾ ਹੋਵੇ ਯਾਰ, ਤਾਂ ਇੱਕ ਬੰਦਾ ਬੰਨ੍ਹਦਾ ਸੀ, ਉਹਨੂੰ ਪੁਲਿਸ ਨੇ ਚੱਕ ਲਿਆ। ਉਹਨੂੰ ਪੁਲਿਸ ਨੇ ਫੜ ਲਿਆ ਯਾਰ, ਖੰਨੇ ਕਰਦਾ ਸੀ ਮੁੱਛਾਂ ਸੈੱਟ। ਵਿਚਾਰਾ ਚੰਗਾ ਕੰਮ ਹੀ ਕਰਦਾ ਸੀ, ਲੋਕਾਂ ਨੇ ਉਹਦੀ ਨਜ਼ਰ ਹੀ ਲਾਤੀ ਉਹਨੂੰ ਤਾਂ।
ਐਂ ਹੁੰਦਾ ਬਈ, ਦੰਦ ਕਥਾ ਤਾਂ ਇਹਨੂੰ ਕਹਿੰਦੇ ਨੇ।
ਹੋਰ ਚੱਲ ਕੰਮ ਵਾਲਾ ਚੱਲ ਪਿਆ ਸੀ ਉਹਦਾ, ਤੇ ਦੁਸ਼ਮਣ ਵੀ ਉੱਠ ਖੜਦੇ ਆ ਨਾ।
ਕੰਮ ਵਾਲਾ ਚੱਲ ਪਿਆ ਸੀ। ਹਾਂ ਥੋੜਾ, ਹਾਂ ਇਹ ਤਾਂ ਗੱਲ ਹੈਗੀ।
ਤੇ ਹੁਣ ਆਪਣੇ ਕੰਨੀ ਕੋਈ ਹੈ ਨਹੀਂ ਇਸ ਤਰ੍ਹਾਂ, ਡੇਲੀ ਡੇਲੀ ਸੈੱਟ ਕਰਨੀਆਂ ਔਖੀਆਂ ਲੱਗਦੀਆਂ।
ਇਹ 'ਚ ਕੀ ਗੱਲ ਹੈਗੀ ਹੈ, ਸੈੱਟ ਕਰ ਸਕਦੇ ਹੋ। ਆ ਵੀ ਐਂ ਵੀ ਵਧੀਆ ਲੱਗਦੀਆਂ ਨੇ, ਮੈਨੂੰ ਤਾਂ ਬੰਨੀਆਂ ਵਧੀਆ ਨਹੀਂ ਲੱਗਦੀਆਂ ਹੁੰਦੀਆਂ, ਮੈਨੂੰ ਤਾਂ ਐਂ ਵਧੀਆ ਲੱਗਦੀਆਂ ਨੇ ਜਿਵੇਂ ਆਹ ਨੇ। ਠੀਕ ਹੈ, ਚੱਲੀਏ ਹੁਣ ਆਪਾਂ। ਪੱਗ ਬਹੁਤ ਸੋਹਣੀ ਬੰਨੀ ਗਈ ਅੱਜ, ਫਿਫਟੀ ਵੀ ਨਾਭੀ ਰੰਗ ਦੀ ਲਾਈ ਹੈ, ਬਹੁਤ ਸੋਹਣੀ ਲੱਗ ਰਹੀ ਹੈ ਬੰਨੀ ਹੋਈ।
ਹੋਰ ਚਲੋ ਯਾਰ, ਹੈ ਹੁਣ ਮੈਂ ਰੋਜ਼ ਬੰਨ ਕੇ ਜਾਇਆ ਕਰੂੰ ਪੱਗ ਯਾਰ। ਪਈਆਂ ਰਹਿ ਜਾਂਦੀਆਂ ਸ਼ਰਟਾਂ ਸ਼ਰਟਾਂ ਪਾਉਂਦੀ ਨਹੀਂ ਕੋਈ।
ਅੱਜ ਸੱਚੀ ਵਾਲੀ ਸੋਹਣੀ ਲੱਗੀ ਜਾਂਦੀ ਰਿੱਕੀ।
ਨਹੀਂ ਮੈਂ।
ਹਾਂਜੀ ਗਾਇਜ਼, ਇਹ ਸੀਗਾ ਆਪਣਾ ਅੱਜ ਦਾ ਵਲੌਗ। ਉਮੀਦ ਕਰਦੀ ਹਾਂ ਤੁਹਾਨੂੰ ਸਾਡਾ ਵਲੌਗ ਬਹੁਤ ਵਧੀਆ ਲੱਗਿਆ ਹੋਊਗਾ। ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਸੋਹਣੇ ਸੋਹਣੇ ਵਲੌਗ ਦੇਖਣ ਦੇ ਲਈ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ। Bye bye.